ਦੇਖੋ, ਗੱਲ ਇਸ ਤਰ੍ਹਾਂ, ਚੋਣਾਂ ਚੱਲਦੀਆਂ, ਦੌਰ ਚੱਲ ਰਿਹਾ ਚੋਣਾਂ ਦਾ। ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਬਹੁਤ ਹੋ ਰਹੀਆਂ ਨੇ ਤੇ ਅਸੀਂ ਵੀ ਇਹ ਸੋਚ ਕੇ ਤੇ ਸਾਡੇ ਵੀ ਬਥੇਰਾ ਇੱਥੇ ਚੱਲੇ ਆ, ਜਿੱਦਬਾਜ਼ੀਆਂ ਵੀ ਚੱਲੀਆਂ, ਬੜਾ ਕੁਝ ਹੋਇਆ। 5 ਸਾਲ ਸਰਪੰਚੀ ਕੀਤੀ ਮੈਂ ਪਹਿਲਾਂ, ਪਿੰਡ ਦੇ ਕੰਮ ਵਧੀਆ ਕੀਤੇ ਨੇ। ਆਪਣੀ ਮਰਜ਼ੀ ਨਾਲ ਹੀ ਮੈਂ ਆ ਜਿਹੜੀ ਆ ਗਿਆਨ ਕੌਰ ਤੇਜਾ ਸਿੰਘ ਦੇ ਘਰ ਦੀ, ਇਹਨਾਂ ਨੂੰ ਆਪਣੀ ਮਰਜ਼ੀ ਨਾਲ ਹੀ ਮੈਂ ਸਰਬਸੰਮਤੀ ਦੇ ਨਾਲ ਸਰਪੰਚ ਬਣਾਇਆ ਇਹਨਾਂ ਨੂੰ। ਮੈਂਬਰ ਵੀ ਅਸੀਂ ਸਰਬਸੰਮਤੀ ਨਾਲ ਹੀ ਚੁਗ ਲਏ ਨੇ ਪੰਜ ਤੇ ਸਰਬਸੰਮਤੀ ਨਾਲ ਹੀ ਸਰਪੰਚ ਬਣਾਇਆ। ਇਸ ਕਰਕੇ ਵੀ ਸਮੂਹ ਪੰਚਾਇਤ ਜਿੰਨੀ ਵੀ ਸਾਡੇ ਪਿੰਡ ਦੀ ਇਕੱਠੀ ਹੋਈ ਹੈ, ਵੀ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ ਤੇ ਪੰਚਾਇਤ ਰਲ ਕੇ ਸਾਰੀ ਇਹ ਪਿੰਡ ਦੇ ਕੰਮ ਵਧੀਆ ਕਰਨਗੇ ਤੇ ਵਧੀਆ ਢੰਗ ਦੇ ਨਾਲ ਇਹ ਪਿੰਡ ਦਾ ਵਿਕਾਸ ਕਰਨਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਗ੍ਰਾਂਟ ਵੀ ਇਹਨਾਂ ਨੂੰ ਚਲੋ ਮਿਲੇਗੀ, ਵਧੀਆ ਢੰਗ ਨਾਲ ਤੇ ਕੰਮ ਵੀ ਕਰਨਗੇ ਤੇ ਫੇਰ ਆਉਣ ਵਾਲੇ ਟਾਈਮ ਦੇ ਵਿੱਚ ਪੰਚਾਇਤ ਵਧੀਆ ਬਣਾਵਾਂਗੇ ਆਪਾਂ। ਇਸ ਕਰਕੇ ਆਪਾਂ ਇਹਨਾਂ ਨੂੰ ਸਰਬਸੰਮਤੀ ਨਾਲ ਬਣਾਇਆ ਤੇ ਨਾਲੇ ਭਗਵੰਤ ਸਿੰਘ ਮਾਨ ਜਿਹੜੇ ਨੇ, ਉਹਨਾਂ ਦਾ ਕਹਿਣਾ ਵੀ ਆ ਕਿ 5 ਲੱਖ ਰੁਪਈਆ ਸਰਬਸੰਮਤੀ ਵਾਲਿਆਂ ਨੂੰ, ਜਿਹੜਾ ਪਿੰਡ ਸਰਬਸੰਮਤੀ ਬਣਾਵੇ ਉੱਥੇ ਸਰਬਸੰਮਤੀ ਨਾਲ 5 ਲੱਖ ਰੁਪਈਆ ਹਰ ਪਿੰਡ ਨੂੰ ਦੇਣਗੇ। ਅਸੀਂ ਉਸ ਗੱਲ ਦਾ ਵੀ ਫਾਇਦਾ ਉਠਾਉਂਦੇ ਹੋਏ ਇਸ ਕਰਕੇ ਆਪਾਂ ਸਰਬਸੰਮਤੀ ਕੀਤੀ ਹੈ। ਕਿਸੇ ਪਿੰਡ ਦੇ ਵਿੱਚ ਕਿਸੇ ਨੂੰ ਇਤਰਾਜ਼ ਪਿੰਡ ਦੇ ਵਿੱਚ ਕਿਸੇ ਨੂੰ ਨਹੀਂ ਹੈਗਾ। ਹਰ ਬੰਦਾ ਸਾਡੇ ਨਾਲ ਹੈ ਤੇ ਹਰ ਬੀਬੀ ਭੈਣ ਸਭ ਨਾਲ ਨੇ। ਸਰਬਸੰਮਤੀ ਦੇ ਨਾਲ ਹੀ ਆਪਾਂ ਚੁਣਿਆ ਗਿਆਨ ਕੌਰ ਨੂੰ। ਗਿਆਨ ਕੌਰ ਸਰਪੰਚ ਹੈ, ਨੀਲਮ ਦੇਵੀ ਮੈਂਬਰ ਪੰਚਾਇਤ, ਇੱਕ ਸਰਜੀਤ ਕੌਰ ਸਰਪੰਚ, ਮੈਂਬਰ ਪੰਚਾਇਤ, ਇੱਧਰ ਕੀ ਨਾਂ ਆਪਣਾ? ਰਾਜਵੀਰ ਸਿੰਘ ਮੈਂਬਰ ਪੰਚਾਇਤ, ਦੀਪ ਸਿੰਘ ਮੈਂਬਰ ਪੰਚਾਇਤ, ਸਵਰਨ ਸਿੰਘ ਮੈਂਬਰ ਪੰਚਾਇਤ। ਛੇਆਂ ਦੀ ਪੰਚਾਇਤ, ਇਹ ਰਲ ਕੇ ਕੰਮ ਕਰਨਗੇ ਤੇ ਬਹੁਤ ਬਹੁਤ ਵਧਾਈਆਂ ਅੱਜ ਸਾਡੇ ਪਿੰਡ ਨੂੰ ਵੀ ਤੇ ਪੰਚਾਇਤ ਨੂੰ ਵੀ। ਬਹੁਤ ਵਧੀਆ ਇਹਨਾਂ ਕੰਮ ਕਰਨਗੇ ਤੇ ਆਪਾਂ ਇਹਨਾਂ ਦੇ ਨਾਲ ਹੀ ਚੱਲਾਂਗੇ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਜੀ ਧੰਨਵਾਦ ਹੈ, ਮੈਨੂੰ ਇਹਨਾਂ ਨੇ ਸਹਿਮਤੀ ਨਾਲ ਜੀ ਸਰਪੰਚ ਬਣਾਇਆ। ਸਾਰਿਆਂ ਨੂੰ ਧੰਨਵਾਦ। ਇਹਨਾਂ ਨੇ ਮੈਨੂੰ ਸਹਿਮਤੀ ਨਾਲ ਸਰਪੰਚ ਸੀ ਇਹ 5 ਸਾਲ ਰਹਿਣ ਜਗੀਰ ਸਿੰਘ। ਇਹਨਾਂ ਨੇ ਮੈਨੂੰ ਅੱਜ ਨੇਕੀ ਨਹੀਂ ਮੈਂ ਭੁਲਾ ਸਕਦੀ। ਇਹਨਾਂ ਨੇ ਅੱਜ ਮੈਨੂੰ ਬਹੁਤ ਸੋਹਣਾ ਬਣਾਇਆ ਇਹਨਾਂ ਨੇ ਪਿੰਡ ਵਾਲਿਆਂ ਦੀ। ਮੈਂ ਸਾਰਿਆਂ ਦੇ ਪਿੰਡ ਵਾਲਿਆਂ ਦੀ ਧੰਨਵਾਦ ਕਰਨੀ ਹੈ।
ਸਰਪੰਚ ਬਣ ਕੇ ਇਹਨਾਂ ਦਾ ਵਿਕਾਸ ਵੀ ਕਰਾਂਗੇ।
ਕਰਾਂਗੇ, ਨਹੀਂ ਕਰਾਂਗੇ, ਮੈਨੂੰ ਪਤਾ ਹੀ ਹੈ। ਮੈਂ ਹੁਣ ਤੁਹਾਨੂੰ ਪਤਾ ਪਹਿਲੀ ਵਾਰੀ ਬਣੇ ਹੁੰਦਾ, ਫਿਰ ਤੁਹਾਨੂੰ ਪਤਾ ਹੀ ਹੈ, ਮੈਂ ਸੰਗ ਵੀ ਹੁੰਦਾ ਆਉਂਦਾ ਹੀ ਹੈ। ਆਹੋ, ਤੁਹਾਨੂੰ ਪਤਾ ਹੀ ਹੈ ਫਿਰ।
ਇਹ ਕਿਹੜਾ ਬੋਲਦੀ ਹੈ?
ਹਾਂ, ਮੈਂ ਤੈਨੂੰ ਇੰਨਾ ਕੁ ਭਰਾ ਕਰ
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਭਗਵੰਤ ਸਿੰਘ ਮਾਨ ਜੀ, ਪੰਜਾਬ ਮੁੱਖ ਮੰਤਰੀ, ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਆਮ ਆਦਮੀ ਪਾਰਟੀ ਦੇ ਪ੍ਰੈਜ਼ੀਡੈਂਟ ਵੀ ਹਾਂ ਤੇ ਹੋਰ ਪਿੰਡਾਂ ਦੇ ਚਲੋ ਆਪਾਂ ਮੈਂਬਰ ਪੰਚਾਇਤ, ਪੰਚ, ਸਰਪੰਚ ਸਾਰੇ ਅੱਜ ਸਰਬਸੰਮਤੀ ਨਾਲ ਸਰਦਾਰਨੀ ਗਿਆਨ ਕੌਰ ਨੂੰ ਜੋ ਕਿ ਅੱਜ ਸਰਪੰਚੀ ਦੇ ਰਹੇ ਆ, ਸਾਰੇ ਪਿੰਡ ਦਾ ਸਹਿਯੋਗ ਪੂਰਾ, ਬਹੁਤ ਹੀ ਪਿਆਰ ਸਤਿਕਾਰਯੋਗ ਨਾਲ ਇਹਨਾਂ ਨੂੰ ਅੱਜ ਬਣਾਇਆ ਤੇ ਆਪਣੇ ਮਾਨ ਧਰਮ ਨਾਲ ਇਹ ਕੰਮ ਵੀ ਕਰਨਗੇ ਤੇ ਬਹੁਤ ਹੀ ਇਮਾਨਦਾਰੀ ਨਾਲ ਸਾਰਿਆਂ ਦੇ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣਗੇ। ਤੇ ਮੇਰੀ ਇਹੀ ਬੇਨਤੀ ਹੈ ਸਾਰੇ ਪਿੰਡਾਂ ਨੂੰ, ਪਿੰਡ ਵਾਸੀਆਂ ਨੂੰ ਕਿ ਸਾਰੇ ਹੀ ਸਰਬਸੰਮਤੀ ਨਾਲ ਹੀ ਸਰਪੰਚ ਬਣਾਏ ਜਾਣ ਤੇ ਆਪਾਂ ਜੋ ਕਿ ਭਗਵੰਤ ਮਾਨ ਸਾਹਿਬ 5 ਲੱਖ ਰੁਪਈਆ ਗ੍ਰਾਂਟ ਮੰਨੀ ਹੋਈ ਹੈ ਸਾਰਿਆਂ ਨੂੰ ਸਰਬਸੰਮਤੀ ਦਾ, ਤੇ ਸਾਰੇ ਆਪਾਂ ਉਹ ਪ੍ਰਾਪਤ ਕਰੀਏ ਤੇ ਆਮ ਆਦਮੀ ਪਾਰਟੀ ਦਾ ਵੀ ਪੂਰਾ ਧੰਨਵਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਨਗਰ ਪੰਚਾਇਤ ਪਿੰਡ ਬਾਜ਼ੀਗਰ ਬਸਤੀ ਦਮੂਲੀਆਂ ਤੋਂ ਸੁਖਦੇਵ ਸਿੰਘ ਸਾਰੀ ਪੰਚਾਇਤ ਦਾ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਸਰਪੰਚ ਗਿਆਨ ਕੌਰ ਨੂੰ ਬਣਾਇਆ। ਇਹ ਮੇਰੇ ਮਾਮੀ ਜੀ ਵੀ ਨੇ ਤੇ ਮਾਮਾ ਜੀ ਤੇਜਾ ਸਿੰਘ ਜੀ ਜਿਹੜੇ ਗੁਜ਼ਰ ਚੁੱਕੇ ਨੇ, ਉਹਨਾਂ ਨੇ ਸਰਪੰਚੀ ਸਾਨੂੰ ਕਹੀ ਸੀ ਤੇ ਆਪਾਂ ਸਰਪੰਚੀ ਜਿਹੜੀ ਹੈ ਦਿੱਤੀ ਹੋਈ ਹੈ। ਤੇ ਮੈਂ ਸਾਰੇ ਜਿੰਨੇ ਵੀ ਪਿੰਡਾਂ ਦੇ ਵਿੱਚ ਸਰਪੰਚ, ਪੰਚ ਜਿੰਨੇ ਵੀ ਸਾਹਿਬਾਨ ਹੈਗੇ ਨੇ, ਮੈਂ ਉਹਨਾਂ ਨੂੰ ਇਹੀ ਐਲਾਨ ਕਰੂੰਗਾ ਕਿ ਜਿੰਨੀ ਵੀ ਹੋ ਸਕਦੀ ਸਰਬਸੰਮਤੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।